Waheguru ji ਦਾ ਖਾਲਸਾ, waheguru ਜੀ ਦੀ ਫਤਿਹ। ਇੱਥੇ ਅਸੀਂ ਗੁਰੂ ਤੇਗ਼ ਬਹਾਦਰ ਜੀ ਦੇ ਜੀਵਨ ਬਾਰੇ ਥੋੜ੍ਹੇ ਜਿਹਾ ਜਾਣਨ ਦੀ ਕੋਸ਼ਿਸ਼ ਕਰਾਂਗੇ। ਸਿੱਖ ਇਤਿਹਾਸ ਵਿੱਚ ਗੁਰੂ ਤੇਗ਼ ਬਹਾਦਰ ਜੀ ਦਾ ਨਾਂ ਸ਼ਹੀਦੀ, ਬਲਿਦਾਨ ਅਤੇ ਧਾਰਮਿਕ ਸੁਤੰਤਰਤਾ ਦੀ ਮਿਸਾਲ ਬਣ ਕੇ ਚਮਕਦਾ ਹੈ। ਉਹਨਾਂ ਨੇ ਸ਼ਹੀਦੀ ਸਿਰਫ ਸਿੱਖ ਧਰਮ ਲਈ ਨਹੀਂ, ਸਗੋਂ ਸਾਰੇ ਧਰਮਾਂ ਦੀ ਰੱਖਿਆ ਲਈ ਆਪਣਾ ਸਿਰ ਕੁਰਬਾਨ ਕਰ ਦਿੱਤਾ। ਇਸ ਵਿੱਚ ਗੁਰੂ ਜੀ ਦੇ ਜੀਵਨ, ਸੰਦੇਸ਼ ਅਤੇ ਅਮਰ ਬਲਿਦਾਨ ਬਾਰੇ ਹੈ। ਜੀਵਨ ਦਾ ਪਰਿਚੈ। ਹੁਣ ਅਸੀਂ ਗੱਲ ਕਰਦੇ ਹਾਂ ਕਿ ਗੁਰੂ ਜੀ ਦੇ ਮਾਤਾ ਪਿਤਾ ਕੌਣ ਸਨ, ਉਹਨਾਂ ਦਾ ਜਨਮ ਕਦੋਂ ਹੋਇਆ, ਉਹਨਾਂ ਦੇ ਬਚਪਨ ਦਾ ਨਾਂ ਕੀ ਸੀ ਅਤੇ ਉਹਨਾਂ ਦੀ ਗੁਰਗੱਦੀ ਕਦੋਂ ਹੋਈ। ਜਨਮ ਇੱਕ ਅਪ੍ਰੈਲ ਸੋਲਾਂ ਸੌ ਇੱਕੀ, ਜਗ੍ਹਾ ਅੰਮ੍ਰਿਤਸਰ। ਮਾਤਾ ਤੇ ਪਿਤਾ ਦਾ ਨਾਂ ਗੁਰੂ ਹਰਗੋਬਿੰਦ ਸਾਹਿਬ ਜੀ, ਛੇਵੇਂ ਗੁਰੂ ਸਿੱਖ ਧਰਮ ਦੇ, ਅਤੇ ਮਾਤਾ ਨਾ ਨਾਨਕੀ ਜੀ। ਬਚਪਨ ਦਾ ਨਾਂ ਉਹਨਾਂ ਦਾ ਤਿਆਗ ਮੱਲ ਸੀਗਾ ਜੀ ਅਤੇ ਉਹਨਾਂ ਦੀ ਗੁਰਗੱਦੀ ਸੋਲਾਂ ਸੌ ਚੌਂਹਠ ਈਸਵੀ ਵਿੱਚ ਗੁਰੂ ਬਣੇ। ਹੁਣ ਅਸੀਂ ਗੱਲ ਕਰਦੇ ਹਾਂ ਗੁਰੂ ਜੀ ਦੇ ਕੁਝ ਮੁੱਖ ਸੰਦੇਸ਼ਾਂ ਬਾਰੇ। ਪਹਿਲਾ ਸੰਦੇਸ਼, ਧਰਮ ਹੇਠ ਸ਼ੀਸ਼ ਦਿਆ ਪਰ ਸਿਰ ਨਾ ਦਿਆ। ਧਰਮ ਲਈ ਸਿਰ ਦੇਣਾ ਪਰ ਧਰਮ ਨਹੀਂ ਛੱਡਣਾ। ਨੰਬਰ ਦੋ, ਸਭਨਾਂ ਧਰਮਾਂ ਦੀ ਇੱਜ਼ਤ। ਉਹਨਾਂ ਨੇ ਕਸ਼ਮੀਰੀ ਪੰਡਤਾਂ ਦੀ ਰੱਖਿਆ ਲਈ ਸ਼ਹੀਦੀ ਦਿੱਤੀ। ਨੰਬਰ ਤਿੰਨ, ਨਿਡਰਤਾ ਅਤੇ ਸੱਚਾਈ। ਗੁਰੂ ਜੀ ਨੇ ਮੁਗਲ ਮਹਾਰਾਜ ਦੇ ਜ਼ੁਲਮਾਂ ਤੋਂ ਦੇ ਸਾਹਮਣੇ ਝੁਕਣ ਤੋਂ ਇਨਕਾਰ ਕਰ ਦਿੱਤਾ। ਹੁਣ ਗੱਲ ਕਰਦੇ ਹਾਂ ਕਿ ਉਹਨਾਂ ਦੇ ਕੁਝ ਪ੍ਰਮੁੱਖ ਚਮਤਕਾਰ ਕੀ ਕੀ ਸਨ।
ਨੰਬਰ ਇੱਕ, ਸ਼ਹੀਦੀ ਤੋਂ ਬਾਅਦ ਧੜ ਦਾ ਚੱਲਣਾ। ਜਦੋਂ ਔਰੰਗਜ਼ੇਬ ਨੇ ਗੁਰੂ ਜੀ ਦੇ ਸਿਰ ਕਲਮ ਕਰਵਾਇਆ, ਉਹਨਾਂ ਉਹਨਾਂ ਦਾ ਧੜ ਉੱਠਿਆ ਅਤੇ ਆਪਣੇ ਸਿਰ ਨੂੰ ਨਾਲ ਲੈ ਗਿਆ। ਨੰਬਰ ਦੋ, ਸੁੱਕੀ ਲੱਕੜੀ ਨੂੰ ਹਰਾ ਕਰਨਾ। ਇੱਕ ਹੰਕਾਰੀ ਰਾਜੇ ਨੂੰ ਸਬਕ ਸਿਖਾਉਣ ਵਾਸਤੇ ਗੁਰੂ ਜੀ ਨੇ ਇੱਕ ਸੁੱਕੀ ਲੱਕੜੀ ਨੂੰ ਹਰੇ ਭਰੇ ਬੂਟੇ ਵਿੱਚ ਬਦਲ ਦਿੱਤਾ। ਨੰਬਰ ਤਿੰਨ, ਅੰਨ ਦਾ ਭੰਡਾਰਾ। ਗੁਰੂ ਜੀ ਦੇ ਲੰਗਰ ਵਿੱਚ ਹਜ਼ਾਰਾਂ ਲੋਕਾਂ ਨੇ ਖਾਣਾ ਖਾਧਾ, ਭੋਜਨ ਛਕਿਆ, ਪੇਟ ਭਰ ਭੋਜਨ ਛਕਿਆ, ਪਰ ਖਾਣਾ ਕਦੀ ਖਤਮ ਨਹੀਂ ਹੋਇਆ। ਹੁਣ ਅਸੀਂ ਗੱਲ ਕਰਾਂਗੇ ਸ਼ਹੀਦੀ ਘਟਨਾ ਦੇ ਬਾਰੇ ਕਿ ਉਹ ਕਿਹੜੀ ਤਾਰੀਖ ਸੀ, ਉਹ ਕਿਹੜਾ ਥਾਂ ਸੀ, ਉਹ ਕੀ ਕਾਰਨ ਸੀ, ਉਹ ਕੀ ਢੰਗ ਢੰਗ ਨਾਲ ਘਟਨਾ ਹੋਈ। ਤਾਂ ਉਹ ਤਾਰੀਖ ਗਿਆਰਾਂ ਨਵੰਬਰ ਸੋਲਾਂ ਸੌ ਪਝੱਤਰ ਸੀਗੀ ਅਤੇ ਥਾਂ ਸੀਗਾ ਦਿੱਲੀ ਦਾ ਪ੍ਰਮੁੱਖ ਚਾਂਦਨੀ ਚੌਂਕ। ਕਾਰਨ ਕੀ ਸੀ? ਕਸ਼ਮੀਰੀ ਪੰਡਿਤਾਂ ਦੀ ਰੱਖਿਆ ਕਰਨਾ। ਢੰਗ ਕੀ ਹੋਇਆ? ਸਿਰ ਧੜ ਤੋਂ ਵੱਖ ਕਰ ਦਿੱਤਾ ਗਿਆ। ਗੁਰੂ ਜੀ ਦੇ ਕੁਛ ਅੰਤਿਮ ਸ਼ਬਦ ਸਨ, ਮੈਂ ਧਰਮ ਦੀ ਖਾਤਰ ਮਰਦਾ ਹਾਂ, ਤਾਂ ਜੋ ਹਰ ਕੋਈ ਆਪਣਾ ਧਰਮ ਆਜ਼ਾਦੀ ਦੇ ਨਾਲ ਮਨਾ ਸਕੇ ਔਰ ਆਜ਼ਾਦੀ ਦੇ ਨਾਲ ਰਹਿ ਸਕੇ। ਹੁਣ ਅਸੀਂ ਗੱਲ ਕਰਦੇ ਹਾਂ ਕਿ ਗੁਰੂ ਜੀ ਜੀ ਦੀ ਵਿਰਾਸਤ ਕੀ ਸੀ। ਸਿੱਖ ਇਤਿਹਾਸ ਵਿੱਚ ਪਹਿਲੀ ਵਾਰ ਧਰਮ ਲਈ ਸਮੂਹਿਕ ਬਲੀਦਾਨ ਦੀ ਮਿਸਾਲ ਬਣਾ। ਨੰਬਰ ਦੋ, ਗੁਰੂ ਗੋਬਿੰਦ ਸਿੰਘ ਜੀ ਨੂੰ ਤਿਆਰ ਕਰਨਾ ਅਤੇ ਨੰਬ ਤੀਸਰੇ ਨੰਬਰ 'ਤੇ ਅਨੰਦਪੁਰ ਸਾਹਿਬ ਨੂੰ ਸਿੱਖੀ ਕੇਂਦਰ ਦਾ ਸਥਾਨ ਬਣਾਉਣਾ।
ਹੁਣ ਜੇ ਅਸੀਂ ਗੱਲ ਕਰੀਏ ਕਿ ਸਾਨੂੰ ਉਹ ਤੋਂ ਉਹਨਾਂ ਤੋਂ ਕੀ ਸਿੱਖਣ ਨੂੰ ਮਿਲਦਾ ਹੈ, ਤਾਂ ਗੁਰੂ ਤੇਗ਼ ਬਹਾਦਰ ਜੀ ਸਿਰਫ ਸਿੱਖਾਂ ਦੇ ਗੁਰੂ ਨਹੀਂ ਸਨ, ਸਗੋਂ ਸਾਰੀ ਮਨੁੱਖਤਾ ਲਈ ਇੱਕ ਮਿਸਾਲ ਸਨ। ਉਹਨਾਂ ਦੀ ਸ਼ਹੀਦੀ ਸਾਨੂੰ ਸਿਖਾਉਂਦੀ ਹੈ ਕਿ ਨਿਡਰਤਾ ਨਾਲ ਜੀਓ, ਨਿਡਰ ਰਹੋ, ਕਿਸੇ ਤੋਂ ਡਰਨਾ ਨਹੀਂ। ਨੰਬਰ ਦੋ, ਸੱਚਾਈ ਵਾਸਤੇ ਖੜ੍ਹੇ ਰਹੋ ਔਰ ਆਦਾ ਸੱਚ ਬੋਲੋ। ਤੀਸਰਾ, ਦੂਸਰਿਆਂ ਦੀ ਰੱਖਿਆ ਲਈ, ਦੂਸਰਿਆਂ ਦੀ ਸਹਾਇਤਾ ਵਾਸਤੇ ਹਮੇਸ਼ਾ ਖੜ੍ਹੇ ਰਹਿਣਾ। ਤਾਂ ਇਹ ਸਨ ਕੁਛ ਥੋੜ੍ਹੀ ਜਿਹੀਆਂ ਗੱਲਾਂ ਜੋ ਗੁਰੂ ਤੇਗ਼ ਬਹਾਦਰ ਜੀ ਨੂੰ ਮਹਾਨ ਬਣਾਉਂਦੀਆਂ ਹਨ। ਗੁਰੂ ਤੇਗ ਜੀ ਬਹਾਦਰ ਜੀ, ਧੰਨ ਧੰਨ ਗੁਰੂ ਤੇਗ਼ ਬਹਾਦਰ ਜੀ। ਵਾਹਿਗੁਰੂ ਜੀ ਦਾ ਖਾਲਸਾ, waheguru.